ਇਹ ਜੀਵਾਲ ਦੀ ਗਿਰਦਾਰੀ ਹੋਈ ਹੈ ਕਿ ਕੌੜਾ ਦੇ ਨਾਲ ਕਿਹੜੀ ਚ ਕਹਿੰਦੇ ਮੀਟਿੰਗ ਹੋਈ ਹੈ ਨਹੀਂ ਨਹੀਂ ਸਾਡਾ ਤਾਂ ਡਿਸਕਸ਼ਨ ਹੋਈ ਹੋਵੇ ਉਹ ਤਾਂ ਕੱਲਾ ਲੰਚ ਤੇ ਬੁਲਾਏ ਸੀ ਆਪਾਂ ਸਾਰੇ ਬੰਦੇ ਲੰਚ ਤੇ ਕਹਿੰਦਾ ਕਾਫੀ ਦਿਨ ਹੋ ਗਏ ਮਿਲੇ ਨਹੀਂ ਲੰਚ ਤੇ ਉਸਦੇ ਬਾਅਦ ਮੀਟਿੰਗ ਅੱਜ ਕੱਲ ਆਏ ਮਿਲ ਕੇ ਕੋਈ ਗੱਲਬਾਤ ਆ ਕਿ ਬੀ ਤੋ ਹਮਾਰਾ ਇਲੈਕਸ਼ਨ ਸਟਰੈਟਜੀ ਕੀ ਬਾਤ ਚੱਲ ਰਹੀ ਹੈ ਕਿ ਕੈਸੇ ਹਮਨ ਕੌਨ ਸੀ ਜਗਾ ਸੇ ਕਿਸ ਕੀ ਜਮਵਰੀ ਲਗਾਣੀ ਹੈ ਕੋਈ ਕਾਰਡਰ ਕਿਵੇਂ ਕੈਸੇ ਡਿਊਟੀ ਲਗਾਣੀ ਹੈ ਉਹ ਹੀ ਚੱਲ ਰਹਾ ਹੈ ਮੈਂ ਤਾਂ ਪਤਾ ਮਿਲ ਕੇ ਜਾਊਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਉਂਗਾ ਕਿ ਕੋਈ ਨਾ ਜੇਲ੍ਹ ਚ ਘਬਰਾਇਦਾ ਨਹੀਂ ਹੁੰਦਾ ਹੀ ਇਸ਼ਾਰੇ ਤੇਰੇ ਨਾਲ ਆ ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਘੱਟ ਲੈ ਬਾਕੀ ਦੇਖੋ ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ ਨਹੀਂ ਬਣਾਈ ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ ਖਨਨ ਮਾਫੀਆ ਚਲਾਉਣ ਵਾਲੇ ਲੋਕ ਜੀਦੇ ਨਾਲ ਆਮ ਆਦਮੀ ਪਾਰਟੀ ਦੀ ਫੰਡਿੰਗ ਹੁੰਦੀ ਸੀ ਉਹ ਤਾਂ ਹਲੇ ਦਿੱਲੀ ਤੇ ਫੜੇ ਗਏ ਆ ਪੰਜਾਬ ਦੇ ਵੀ ਫੜੇ ਜਾਣ ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ ਕਿਉਂਕਿ एवरीवन 노ਜ਼ ਕਿ ਕੇਜਰੀਵਾਲ ਸਾਹਿਬ ਨੇ ਆਪਦੇ ਹਰ ਵਾਅਦੇ ਤੋਂ ਸਮ ਰਿਸਾਲਟ ਕੀਤਾ ਵੀਆਈਪੀ ਕਲਚਰ ਕਟਰ ਇਮਾਨਦਾਰੀ ਦੀ ਬਾਤ ਕਰਤੇ تھے ਜਿੰਨਾ ਘਪਲਾ हर स्कीम में हो रहा है चाहे शराब है चाहे रेत है चाहे और चीज़ें जिस दिन इंक्वायरी होगी आपके सामने आ जाएगा या चब्बेवाल साहब जो एक एम एल ए है कांग्रेस के उसकी इंक्वायरी इन्होंने कराई अब जब वो चले गया है आम आदमी पार्टी में तो पता नहीं कौन सा वॉशिंग पाउडर इस्तेमाल कर लिया कौन सी वॉशिंग मशीन में निकाल दिया कि अब ठीक हो गया और कंप्लेनेंट कौन था उसमें आम आदमी पार्टी का लीडर सो ये जो बातें थी ये चर्चा के विषय थी या नोबडी इज अबॉफ द लॉ जी ਐਂਡ ਇਹ ਠੀਕ ਆ ਕਿ ਅ ਅੱਜ ਕੇਜਰੀਵਾਲ ਸਾਹਿਬ ਕੋ ਅੰਦਰ ਦੇ ਦਿਆ ਮੇਰੇ ਕੋਲ ਤਾਂ ਲੱਗਦਾ ਸਭ ਤੋਂ ਵੱਡੀ ਖੁਸ਼ੀ ਭਗਵੰਤ ਮਾਨ ਕੋ ਹੋ ਗਈ ਹੈ। ਹੁਣ ਤਾਂ ਭਗਵੰਤ ਮਾਨ ਜੀ ਕੀ ਕਹਿੰਦੇ ਡਾਇਰੈਕਟ ਰਿਪੋਰਟਿੰਗ ਭਾਜਪਾ ਹੈਡਕ quarters ਮੇ ਹੋ ਗਈ। ਅੱਛਾ ਮਜੀਠੀਆ ਸਾਹਿਬ ਪੰਜਾਬ ਚ ਰਿਪੋਰਟ ਦੇਖਣਾ ਚਾਹੀਦਾ। ਮੇਰਾ ਵੀ ਜਿੰਨਾ ਬੰਦਿਆ ਨੇ ਦਿੱਲੀ ਘਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਆ ਉਹੀ ਮਾਰਜਿਨ 'ਚ ਇਨਕਰੀਜ਼ ਕੀਤੇ ਗਏ ਉਹੀ ਲੋਕ ਨੇ ਤੇ ਜੇ ਦਿੱਲੀ 'ਚ ਕਪੜਾ ਤੇ ਪੰਜਾਬ 'ਚ ਤਾਂ ਹੈ ਹੀ ਤੁਸੀਂ ਕਿਵੇਂ L1 77 ਤੋਂ ਘਟਾ ਕੇ 7 ਕਰਦੇ ਔਰ ਚਾਰ ਬੰਦੇ ਤਿੰਨ ਬੰਦੇ ਸਾਰਾ ਮੁਨਾਫਾ ਕਮਾ ਗਏ ਉਹ ਕੌਣ ਜਿਹੜੇ ਦਿੱਲੀ ਫੜ ਕੇ ਅੰਦਰ ਦਿੱਤੇ ਇਨਕੁਆਇਰੀ ਦਾ ਵਿਸ਼ਾ ਮਗਰ ਪੰਜਾਬ 'ਚ ਮੈਂ ਸਮਝਾਂ ਇਨਕੁਆਇਰੀ ਨਹੀਂ ਹੋ ਰਹੀ ਕਿਉਂਕਿ ਕਿਥੇ ਨਾ ਕਿਥੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ ਦੇਖੋ ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਆ ਔਰ ਇਹੀ ਕੇਜਰੀਵਾਲ ਸਾਹਿਬ ਔਰ ਐਕਸਾਈਜ਼ ਮਿਨਿਸਟਰ ਭਗਵੰਤ ਮਾਨ ਉਸ ਵੇਲੇ ਮੈਂ ਵੀਡੀਓ ਟਵੀਟ ਕੀਤੀਆਂ ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਰਨ 'ਚ ਹੋਇਆ ਸੀ ਇਹਨਾਂ ਨੇ ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ ਫਿਰ ਅੱਜ ਕਿਉਂ ਨਹੀਂ ਸੀਬੀ ਇਨਕੁਆਇਰੀ ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ ਸੋ ਇਹ ਇਹ ਸਾਰੀ ਗੱਲਾਂ ਚ ਇਹ ਫਸਦੇ ਨਜ਼ਰ ਆ ਰਹੇ ਆ ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ ਭਗਵੰਤ ਮਾਨ ਪ੍ਰਤੀ ਸੌਫਟ 130 ਦਾ ਨਾਰਾਇਣ ਦੇਵਤਾ ਸੀ ਲੱਗਦਾ ਕਿ 130 ਹੈ ਹਾਂ ਬਿਲਕੁਲ ਕਾਮਯਾਬੀ ਮਿਲੂਗੀ ਜੀ ਭਗਵੰਤ ਮਾਨ ਜੀ ਨੂੰ 013 ਦਾ ਇਹ ਰਿਕਾਰਡ ਕਾਇਮ ਕਰਨਗੇ ਮੈਨੂੰ ਉਹਨਾਂ ਵੱਲੋਂ ਸ਼ੁਭ ਕਾਮਨਾਵਾਂ ਮਜੀਤਿਆ ਸਾਹਿਬ ਦਿਹਾੜੀ ਦੇਣਾ ਚਾਹੁੰਦਾ ਮਜੀਤਿਆ ਸਾਹਿਬ ਸ਼ਰਾਬ ਤਸਕਲੀ 10 ਲੱਖ ਲੀਟਰ ਸ਼ਰਾਬ ਜਿਹੜੀ ਹੈਗੀ ਆ ਉਹ ਤਸਕਰੀ ਹੋਈ ਪੰਜਾਬ ਤੋਂ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਪੰਜਾਬ ਤੇ ਕਾਬੂ ਪਾਇਆ ਜਾਵੇ ਕਿਉਂਕਿ 42% ਹਿੱਸਾ ਜਿਹੜੀ ਬਿਹਾਰ ਚ ਸ਼ਰਾਬ ਦੀ ਤਸਕਰੀ ਹੋਈ ਉਹ ਪੰਜਾਬ ਚੋਂ ਆ ਰਿਹਾ ਤਾਂ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਨੂੰ ਇਹ ਇੱਕ ਇੰਡੀਪੈਂਡੈਂਟ ਇੰਸਟੀਟਿਊਸ਼ਨ ਇਲੈਕਸ਼ਨ ਕਮਿਸ਼ਨ ਦੀ ਇੱਕ ਫਾਈਂਡਿੰਗ ਹੈ ਇੱਕ ਰਿਪੋਰਟ ਬਣੀ ਆ ਹੁਣ ਇੱਥੇ ਐਕਸਾਈਜ਼ ਦਾ ਵਿਭਾਗ ਕੌਣ ਚਲਾ ਰਿਹਾ ਹੈ ਫਿਗਰ ਹੈਡ ਹਰਪਾਲ ਚੀਮਾ ਅਸਲ ਇਸ ਕਾਰੋਬਾਰ ਨੂੰ ਚਲਾਉਣ ਵਾਲਾ ਭਗਵੰਤ ਮਾਨ ਔਰ ਦੂਜੇ ਜਿਹੜੇ ਉਹਦੇ ਨਾਲ ਚਲਾਉਂਦੇ ਆ ਉਹ ਸ਼ਿਸ਼ੋਧੀਆਂ ਅਰਵਿੰਦ ਕੇਜਰੀਆ ਕਿਉਂਕਿ ਬੰਦੇ ਮੈਂ ਫੇਰ ਤੁਹਾਨੂੰ ਦੱਸਾਂ ਦਿੱਲੀ ਵਾਲੇ ਆ ਤੇ ਜੇ ਦਿੱਲੀ ਵਾਲੇ ਫੜ ਲਏ ਇੱਥੋਂ ਸ਼ਰਾਬ ਉੱਥੇ ਜਾ ਰਹੀ ਹੈ ਆਈ ਐਮ ਐਫ ਐਲ ਇੰਡੀਅਨ ਮੇਡ ਫੋਰਨ ਲਿਕਰ ਦੀ ਸੇਲ ਪਿਛਲੇ 10ਾਂ 20 ਸਾਲਾਂ ਚ ਇੰਨੀ ਨਹੀਂ ਵਧੀ ਜਿੰਨੀ ਆ 2 ਸਾਲਾਂ ਚ ਵਧ ਗਈ ਹੁਣ ਇਹਦਾ ਇਹ ਮਤਲਬ ਥੋੜੀ ਕੀ ਭਗਵੰਤ ਮਾਨ ਵੱਧ ਪੀਣ ਲੱਗ ਗਿਆ ਕੱਲੀ ਮਗਰ ਇਹਦਾ ਮਤਲਬ ਇਹ ਵੀ ਹੈ ਕਿ ਆਪ ਵੀ ਪੀ ਜਾਂਦਾ ਤੇ ਹੋਰ ਵੀ ਪਲਾਈ ਜਾਂਦਾ ਲੋਕਾਂ ਨੂੰ ਤੇ ਥੱਲੇ ਲਿਖ ਦਿੰਦੇ ਲਿਕਰ ਇੰਜੂਰੀਜ਼ ਟੂ ਹੈਲਥ ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਇਹ ਬਿਹਾਰ 'ਚ ਵੀ ਭਗਵੰਤ ਮਾਨ ਮਾਰਕਾ ਬਿਗ ਰਿਹਾ ਮੈਂ ਤਾਂ ਬਿਹਾਰ ਦੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਭਾਈ ਬਚ ਕੇ ਪੀਓ ਇੱਥੇ ਅੱਗੇ ਅੱਠ ਚੜ ਗਏ ਆ ਉੱਥੇ ਨਾ ਚੜਾ ਦਿਓ ਕਿਸੇ ਨੂੰ ਠੀਕ ਠੀਕ ਥੈਂਕ ਯੂ ਥੈਂਕ ਯੂ ਇਹਨਾਂ ਗੱਲਬਾਤ ਹੋਈ ਜੀ ਦੇਖੋ ਸਾਡੇ ਸਾਹਮਣੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਕਿਸਾਨਾਂ ਦੇ ਮੁੱਦੇ ਨੇ ਪੰਥਕ ਮੁੱਦੇ ਨੇ ਉਹ ਸਾਰਿਆਂ ਦੀ ਚਰਚਾ ਹੋਈ ਹੈ ਤੇ ਦੂਜਾ ਦੂਜਾ ਚੋਣ ਹਾਂ ਜੀ ਅਲੱਇਸੇ ਗੱਲ ਹੋਏਗੀ ਪਹਿਲਾਂ ਤਾਂ ਮੁੱਦਿਆਂ ਦੀ ਗੱਲ ਹੋਈ ਆ ਵੀ ਪਹਿਲਾ ਮੁੱਦੇ ਆਪਾਂ ਕਿਹੜੇ ਕਿਹੜੇ ਪੰਜਾਬ ਦੇ ਪੰਥ ਦੇ ਤੇ ਫਿਰ ਚੋਣ ਕਿਵੇਂ ਹੋਊ